ਠੰਡੀ ਹੈ। ਨਹੀਂ ਹੋਇਆ ਪੱਕਾ।
ਉਹ ਮੈਨੂੰ ਪਤਾ ਹੈ ਪੱਕਾ ਹੋ ਗਿਆ। ਆ ਉਰੇ, ਉਰੇ ਆ ਯਾਰ ਤੂੰ ਉਰੇ ਆ।
ਗੱਡੀ ਨਾਲ ਲਾ ਲਓ ਮੈਨੂੰ।
ਪਾਸੇ ਹੋ ਜਾ।
ਓਏ ਇੱਥੇ।
ਪਾਸੇ ਤਾਂ ਹੋ ਜਾ ਤੂੰ ਇੱਕ ਮਿੰਟ।
ਫੜ ਕੇ ਲੈ ਕੇ, ਫੜ ਕੇ ਲੈ ਕੇ ਸੌਦਾ ਕਰੀ ਜਾਂਦੇ ਯਾਰ, ਇਹੀ ਗੱਲ ਕਾਹਨੂੰ ਖਰਾਬ ਕਰੀ ਜਾਂਦੇ ਕਰੇ। ਉਹ ਬਾਈ ਲੈ ਗਿਆ ਫੜ ਕੇ।
ਲੈ ਮਿੱਤਰੋ, ਮਾਨਸਾ ਦੇ ਵਿੱਚ ਮੰਡੀ ਲੱਗਦੀ ਆ ਜਿਹੜੀ ਹਰ ਸ਼ੁੱਕਰਵਾਰ ਆ। ਅੱਜ ਵੀ ਸ਼ੁੱਕਰਵਾਰ ਨੂੰ ਮੰਡੀ ਲੱਗੀ ਹੋਈ ਆ। ਰਮਦਿੱਤੇ ਵਾਲੀਆਂ ਕੈਂਚੀਆਂ ਤੇ ਰਹਿ ਦੀ ਸਰਸਾ ਰੋਡ ਉੱਪਰ ਮੰਡੀ ਲੱਗਦੀ ਆ। ਇੱਥੇ ਹਰ ਪ੍ਰਕਾਰ ਦਾ ਪਸ਼ੂ ਮਿਲ ਜਾਂਦਾ, ਸਸਤਾ ਵੀ ਤੇ ਮਹਿੰਗਾ ਵੀ। 70,000 ਤੋਂ ਮੱਝ ਸਟਾਰਟ ਹੋ ਜਾਂਦੀ ਆ। ਸਭ ਤੋਂ ਸਸਤੀ ਮੰਡੀ ਜਿਹੜੀ ਮਾਨਸਾ ਦੀ ਮੰਨੀ ਗਈ ਆ। ਨਾਲੇ ਕੱਟੀਆਂ ਵੀ ਵਧੀਆ ਮਿਲ ਜਾਂਦੀਆਂ। ਜੇ ਕਿਸੇ ਭਰਾ ਨੇ ਮੰਨ ਲਓ ਪਸ਼ੂ ਖਰੀਦਣੇ ਹੁੰਦੇ ਆ ਤਾਂ ਮਾਨਸਾ ਮੰਡੀ ਤੇ ਪਹੁੰਚ ਕੇ ਖਰੀਦ ਸਕਦਾ। ਤੇ ਆਜੋ ਫਿਰ ਤੁਹਾਨੂੰ ਮੰਡੀ ਦਾ ਦਿਖਾਉਣੇ ਆਪਾਂ ਕੀ ਅੱਜ ਦਾ ਮਾਹੌਲ ਆ। ਇੱਕ ਆਪਾਂ ਤੁਹਾਨੂੰ ਬੈੜ ਦਿਖਾਉਣੇ ਆ। ਬੈੜ ਕੀ ਹੈ ਨਾ, ਜਮਾ ਸਿਰਾ ਗੱਲਬਾਤ ਹੀ ਆ। ਤੇ ਮਗਰ ਬੱਸਾ ਕਿ ਬੱਸੀ ਬਾਈ?
ਬੱਸਾ ਬਾਈ।
ਬੱਸਾ ਬਹੁਤ ਸੋਹਣਾ ਸੀਗਾ, ਚੰਗਾ ਟੀਕਾ ਭਰਿਆ ਹੋਇਆ ਸੀਗਾ। ਤੇ ਇੱਕ ਵਾਰ ਦਬਾ ਗੇੜਾ ਬਾਈ, ਤੁਰਦੀ ਤੁਸੀਂ ਚੈੱਕ ਕਰੋ। ਪਹਿਲਣ ਆ ਬਾਈ?
ਪਹਿਲਣ ਬਾਈ, ਪਹਿਲਣ।
ਠੀਕ ਆ, ਪਹਿਲਣ ਬੱਸੀ ਆ। ਲੇਵਾ ਲੂਵਾ ਕੀ ਨਾ ਜਮਾ ਐ ਪਿਆ ਚਣਿਆ ਹਨਾ। ਤੇ ਥਣ ਥੁਣ ਵੀ ਚੰਗਾ ਲੱਗਿਆ, ਪੂਰੀ ਸਪੇਸ ਤੇ ਆ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਇੱਕ ਥੋੜੀ ਕਮੀ ਬਾਈਆਂ ਨੇ ਛੱਡਤੀ, ਸਿੰਗ ਨਹੀਂ ਦਵਾਈ ਹਨਾ ਬਾਈ?
ਹਾਂ ਬਾਈ, ਸਿੰਗਾਂ।
ਸਿੰਗਾਂ ਤੋਂ ਅਗਲਾ ਡਰ ਜਾਂਦਾ।
ਹਾਂ ਬਾਈ।
ਕਿਉਂ ਇਹ ਜਿਹੜੀ ਮੰਨ ਲਾ ਗਾਂ ਬਣੀ ਆ, ਬਿਨਾਂ ਸਿੰਗਾਂ ਤੋਂ ਸੋਹਣੀ ਲੱਗਦੀ ਆ।
ਹਾਂਜੀ, ਹਾਂਜੀ।
ਸਿੰਗਾਂ ਨਾਲ ਥੋੜਾ ਜਿਹਾ ਓਪਰਾ ਬਣ ਜਾਂਦਾ। ਬਹਿੜ ਮੰਨ ਲਾ ਕਮੀ ਕੋਈ ਨਹੀਂ ਸੀਗੀ, ਕਮੀ ਮੇਨ ਵੱਡੀ ਸਿੰਗਾਂ ਦੀ ਹੈ।
ਹਾਂ ਬਾਈ, ਸਿੰਗਾਂ ਕਰਕੇ।
ਸੋਹਣੀ ਆ ਬਹਿੜ, ਚੰਗੀ ਆ, ਵਧੀਆ ਸਾਫ ਸੁਥਰਾ ਲੇਵਾ, ਪਹਿਲਣ ਬੱਸੀ ਆ, ਚੰਗਾ ਦੁੱਧ ਕੱਢੂਗੀ। ਬਾਕੀ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਆਪਾਂ ਕਰਦੇ ਆ। ਇੱਥੇ ਹੋਏ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਆਪਣਾ।
ਮੇਰਾ ਨਾਮ ਬਾਈ ਗੁਰਸੇਵਕ ਸਿੰਘ ਹੈ।
ਠੀਕ ਆ, ਗੁਰਸੇਵਕ, ਪਿੰਡ ਬਾਈ?
ਪਿੰਡ ਮੱਤੀ ਬਾਈ।
ਮੱਤੀ, ਮੌਜੋ ਮੱਤੀ?
ਹਾਂ, ਮੌਜੋ ਮੱਤੀ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਜ਼ਿਲ੍ਹਾ ਮਾਨਸਾ, ਬਾਈ ਦਾ ਪਿੰਡ ਆ ਮੱਤੀ। ਤੇ ਗੁਰਸੇਵਕ, ਨੰਬਰ ਬੋਲ ਇੱਕ ਵਾਰੀ।
ਨੰਬਰ ਬਾਈ 82849 22290।
ਗੁਰਸੇਵਕ, ਜੇ ਆਪਾਂ ਬਾਈ ਇਸ ਬੈੜ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਉਮਰ ਹੋ ਗਈ ਇਹਦੀ? ਘਰ ਦੀ ਆਪਣੀ?
ਹਾਂ ਬਾਈ, ਹਾਂ, ਘਰ ਦੀ ਹੈ।
ਕਿੰਨੇ ਕੁ ਟਾਈਮ ਦੀ ਹੈਗੀ?
ਇਹ ਹੈਗੀ ਆ ਬਾਈ 3 ਕੁ ਸਾਲਾਂ ਦੀ।
3 ਕੁ ਸਾਲਾਂ ਦੀ। ਹਾਂ। ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ?
ਸੂਈ ਨੂੰ ਬਾਈ ਹਫਤਾ।
ਇੱਕ ਹਫਤਾ।
ਹਾਂਜੀ।
ਬੱਸਾ ਬਹੁਤ ਸੋਹਣਾ ਸੀ ਨਾ।
ਹਾਂ ਨਹੀਂ ਬਾਈ, ਬੱਚਾ ਹੀ ਬੱਸੀ ਹੁੰਦੀ ਫਿਰ ਤਾਂ।
ਹਾਂ, ਫਿਰ ਤਾਂ ਅੰਤ ਹੀ ਨਹੀਂ ਸੀਗਾ ਬਾਈ। ਗੁਰਸੇਵਕ, ਹੁਣ ਬਾਈ ਇਸ ਟਾਈਮ ਦੁੱਧ ਕਿੰਨਾ ਕੁ?
ਦੁੱਧ ਬਾਈ 18 ਕਿਲੋ ਤਿਆਰ।
ਪੂਰਾ?
ਪੂਰਾ ਬਾਈ।
ਮਨਿਆ ਦੇਂਗਾ?
ਹਾਂ, ਮਿਣ ਕੇ ਬਾਈ।
ਕਈ ਵਾਰ ਵਾਲਾ ਊਂ ਕਹਿ ਦਿੰਦਾ ਵੀ 18 ਕਿਲੋ।
ਨਾ ਨਾ ਬਾਈ, ਮਿਣ ਕੇ।
ਮੰਨ ਲਾ ਜੇ ਕਿਸੇ ਦਾ ਮਨ ਨਹੀਂ ਖੜਦਾ ਤਾਂ ਕੰਡਾ ਲੈ ਕੇ ਆ ਜੇ, ਆਪਾਂ ਚੋ ਕੇ ਦੇ ਤਿੰਨ ਟਾਈਮ।
ਹਾਂ, ਚੋ ਕੇ ਬਾਈ, ਚੋ ਕੇ। ਚਾਰ ਡੰਗ ਚੋ ਲੇ ਬਾਈ ਅਗਲਾ।
ਲੈ ਮਿੱਤਰੋ, ਤਿੰਨ ਟਾਈਮ, ਚਾਰ ਟਾਈਮ ਤਸੱਲੀ ਕਰ ਲਿਓ। 18 ਕਿਲੋ ਬਾਈ ਗੁਰਸੇਵਕ ਕਹਿੰਦਾ ਦੁੱਧ ਤਿਆਰ ਆ। ਜੇ ਕਿਸੇ ਦਾ ਮਨ ਨਹੀਂ ਖੜਦਾ ਹੁੰਦਾ ਤਾਂ ਕੰਡਾ ਲੈ ਕੇ ਆ ਜੇ, ਠੀਕ ਆ, ਉਹਨੂੰ ਦੁੱਧ ਮਿਣ ਕੇ ਦੇ ਦੇਣਗੇ। ਤਿੰਨ ਟਾਈਮ, ਚਾਰ ਟਾਈਮ ਚਵਾਈ ਕਰ ਲਿਓ। ਤੇ ਬਹਿੜ ਪਹਿਲਣ ਆ, ਪਹਿਲੇ ਸੂਏ 18 ਕਿਲੋ ਆ। ਵਧੂ ਬਾਈ ਕੁਛ ਹੋਰ ਗੁਰਸੇਵਕ?
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਹਾਂ ਬਾਈ, ਹਾਂ, ਦੁੱਧ ਇਹਨੇ ਦੇਣਾਗਾ 25।
ਹਜੇ ਤਾਂ ਮੈਲੇ ਮੂਲੇ ਚੱਲੂ।
ਹਾਂ ਬਾਈ, ਹਾਂ।
ਦੁੱਧ ਵਧੀਆ ਚੰਗਾ ਪਾ ਦੂ ਬਾਈ ਕਹਿੰਦਾ। ਪਹਿਲੇ ਸੂਏ ਬਹਿੜ ਵੀ ਚੰਗੀ ਆ, ਬਾਕੀ ਥੋੜੀ ਕਮੀ ਰਹਿ ਗਈ ਸਿੰਗਾਂ ਦੀ, ਮੇਨ ਗੱਲ ਆ। ਨਹੀਂ ਬਹਿੜ ਸੋਹਣੀ ਬਹੁਤ ਸੀਗੀ, ਤਾਂ ਕੀਮਤ ਹੈ ਨਹੀਂ ਸੀ ਕੋਈ। ਤੇ ਗੁਰਸੇਵਕ, ਰੇਟ ਬਾਈ ਕੀ ਕਰਤਾ?
ਰੇਟ ਦਾ ਬਾਈ 85,000।
85,000। ਹਾਂਜੀ। ਕਿੰਨਾ ਮਾਣ ਤਾਣ ਕਰੇਗਾ?
ਕਰ ਦਾਂਗੇ ਬਾਈ ਮੌਕੇ ਤੇ।
ਮੌਕੇ ਤੇ। ਰੇਟ ਮੰਡੀ ਦੇ ਹਿਸਾਬ ਕਰਦਾ ਬਾਈ 85,000 ਰੁਪਿਆ। ਤੇ ਬਾਕੀ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜੂ ਮਿੱਤਰੋ। ਬਾਈ ਗੁਰਸੇਵਕ ਨਾਲ ਸੰਪਰਕ ਕਰ ਲਿਓ, ਪਿੰਡ ਮੱਤੀ ਆ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਨੰਬਰ ਬਾਈ 82849 22290।
ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਚੰਗੀ ਵਹਿੜ ਆ, ਚੰਗੇ ਦੁੱਧ ਵਾਲੀ ਆ। ਕਈ ਵਾਰ ਹੁਣ ਜਿਵੇਂ ਗਰਮੀ ਆ ਗਈ, ਸੀਜ਼ਨ ਆ ਵਹਿੜਾਂ ਦਾ, ਕਈ ਵਾਰ ਅਗਲੇ ਨੇ ਦੁੱਧ ਦਾ ਕੰਮ ਕਰਨਾ ਹੁੰਦਾ ਤਾਂ ਬਹੁਤ ਹੀ ਵਧੀਆ। ਠੰਡੀ ਸੀਲ ਆ?
ਪੂਰੀ ਬਾਈ ਠੰਡੀ ਸੀਲ।
ਕਈ ਵਾਰ ਸਿੰਗਾਂ ਡਰ ਠੀਕ ਆ, ਵਧੀਆ ਠੰਡੀ ਸੀਲ ਆ।
ਨਾ ਨਾ ਬਾਈ, ਬਾਹਲੀ ਠੰਡੀ ਸੀਲ ਹੈ ਜੀ।
ਬਾਕੀ ਗੁਰਸੇਵਕ ਨਾਲ ਬਾਈ ਨਾਲ ਸੰਪਰਕ ਕਰ ਲਿਓ। ਲੈ ਵੀ ਮਿੱਤਰੋ ਨਾ ਆਪਾਂ ਇੱਕ ਮੱਝ ਦਿਖਾਉਣੇ ਆ ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ।
2 ਲੱਖ
ਬੋਡੀ ਢਾਂਚੇ ਦੀ ਪੂਰੀ ਜਮਾ, ਜਿਵੇਂ ਆਪਾਂ ਕਹਦੀਏ ਨਾ ਮੰਜਾ ਡਾਹ ਲਈ ਮੱਝ ਉੱਤੇ, ਚੰਗੀ ਆ ਤੇ ਸੂਣ ਵਾਲੀ ਹੈ ਨਾ, ਕੱਚੀ ਆ, ਕੁਛ ਕੁ ਦਿਨ ਲੈਂਦੀ ਆ। ਤੇ ਬਾਕੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਥਣ ਲੇਵਾ ਬਿਲਕੁਲ ਸਾਫ ਆ, ਦੂਰ ਦੂਰ ਥਣ ਨੇ। ਤੇ ਬਾਕੀ ਉੱਤੋਂ ਵੀ ਵਧੀਆ ਤਿਆਰ ਹੋ ਕੇ ਆਈ ਆ, ਮੋੜ ਲਾ, ਸ਼ਕੀਨ ਝੋਟੀ ਆ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ, ਕਿੰਨਵਾਂ ਸੂਆ, ਕਿੰਨਾ ਦੁੱਧ ਦੇਊਗੀ, ਕੀ ਗੱਲਬਾਤ ਆ ਸਾਰੀ। ਬੰਨ੍ਹ ਦੇਣ ਦੇ, ਇੱਕ ਵਾਰੀ ਆਪਾਂ ਗੱਲਬਾਤ ਕਰਾਉਣੇ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ, ਕੈ ਦਿਨ ਲੈਂਦੀ ਆ, ਤੇ ਬਾਕੀ ਲੇਵਾ ਵਧੀਆ ਤਿਆਰ ਕਰਿਆ, ਚੰਗਾ ਦੁੱਧ ਕੱਢ ਦੂਗੀ ਜੇ ਕੋਈ ਭਰਾ ਸਾਂਭ ਸੰਭਾਲ ਕਰ ਲੇ ਹਨਾ ਤਾਂ ਵਧੀਆ। ਕਈ ਵਾਰ ਮੰਨ ਲਓ ਚੰਗੀ, ਮੰਨ ਲਓ ਆਪਣਾ ਮੈਂਸ ਲੈਣਾ ਚਾਹੁੰਦਾ ਵੀ ਵਧੀਆ ਚੰਗੇ ਦੁੱਧ ਵਾਲੀ ਆਪਾਂ ਨੂੰ ਕੋਈ ਝੋਟੀ ਮਿਲ ਜੇ ਤਾਂ ਬਹੁਤ ਭਕਾਈ ਕਰਨੀ ਪੈਂਦੀ ਆ। ਬੰਨ੍ਹ ਦੇ ਜੀ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਸਾਂਝੀ ਕਰਦੇ ਆਂ, ਕਿੰਨੇ ਕੁ ਦਿਨ ਲਊਗੀ, ਕਿੰਨਾ ਟਾਈਮ ਕੱਢੂ ਹਜੇ, ਕਿੰਨਾ ਦੁੱਧ ਬਾਅਦ ਕਰੂ, ਪੂਰੀ ਜਾਣਕਾਰੀ ਤੁਹਾਨੂੰ ਪ੍ਰੋਪਰ ਲੈ ਕੇ ਦਿੰਨੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਪਹਿਲਾਂ ਤਾਂ।
ਨਾਇਬ ਸਿੰਘ ਜੀ, ਪਿੰਡ ਬੁਰਜ ਰਾਠੀ।
ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਠੀਕ ਹੈ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੋ ਜੀ।
ਮੋਬਾਈਲ ਨੰਬਰ 9876655590।
ਠੀਕ ਹੈ ਜੀ।
9876655590।
ਠੀਕ ਹੈ, ਤੇ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਜੀ, ਕਿੰਨਵੇਂ ਸੂਏ ਸੂ ਇਸ ਵਾਰ?
ਇਹ ਜੀ ਤੀਜਾ ਸੂਆ ਹੈ ਜੀ।
ਤੀਜਾ ਸੂਆ। ਹਾਂ। ਕੈ ਕੁ ਦਿਨਾਂ ਦੀ ਕੱਚੀ ਹੈ?
ਘਰ ਦੀ ਹੈ।
5 ਦਿਨ ਲੈਂਦੀ ਹੈ ਜੀ।
5 ਦਿਨ।
5 ਦਿਨ ਬਾਕੀ ਹੈ।
ਵਧੀਆ ਤਿਆਰ ਹੋ ਜੂ 5 ਦਿਨਾਂ 'ਚ ਤਾਂ ਹਨਾ?
ਹਾਂਜੀ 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 ਹਾਂ।
ਕਈ ਵਾਰ ਪਸ਼ੂ ਵੱਧ ਘੱਟ ਵੀ ਲੈ ਜਾਂਦਾ ਹੁੰਦਾ। ਤੇ ਕੀ ਰੇਟ ਕੀ ਕਰਤਾ ਜੀ?
ਰੇਟ ਤਾਂ ਜੀ 2 ਲੱਖ ਰੁਪਈਆ ਰੇਟ ਹੈ।
ਠੀਕ ਆ, ਮਾਨਤਾਨ ਕਿੰਨਾ ਹੋ ਜੂ?
ਮਾਨਤਾਨ ਜੀ ਮੌਕੇ ਤੇ ਦੱਸਾਂਗੇ ਜੇ ਕੋਈ ਆਊਗਾ।
ਮੌਕੇ ਤੇ ਕਰ। ਠੀਕ ਆ, ਬਾਈ ਦਾ ਕਹਿਣਾ ਵੀ ਰੇਟ ਕਰਦੇ 2 ਲੱਖ ਰੁਪਈਆ, ਕਿਉਂ ਮੰਡੀ ਦੇ ਹਿਸਾਬ ਰੇਟ ਮਿੱਤਰੋ ਕਰਨਾ ਪੈਂਦਾ। ਮਾਨਤਾਨ ਜ਼ਰੂਰ ਕਰਕੇ ਤੋਰਨਗੇ ਜਦੋਂ ਵੀ ਕੋਈ ਗੱਲਬਾਤ ਬਣੀ। ਤਾਂ ਅੱਜ ਆਪਾਂ ਮਾਨਸਾ ਪਹੁੰਚੇ ਹੋਏ ਸੀ, ਜਿਹੜੀ ਹਰ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ। ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਚੰਗੇ ਦੁੱਧ ਵਾਲੀ ਝੋਟੀ ਆ। ਤੇ ਦੂਜੇ ਸੂਏ ਕਿੰਨਾ ਕੱਢਿਆ ਸੀ ਦੁੱਧ?
ਦੁੱਧ ਜੀ 18 ਕਿਲੋ ਦੂਜੇ ਸੂਏ।
ਪੂਰਾ ਗਾਰੰਟੀ ਦੇ ਦਾਂਗੇ ਆਪਾਂ
ਹਾਂਜੀ, ਪੂਰੀ ਗਾਰੰਟੀ ਦੇਵਾਂਗੇ ਜੀ ਲਿਖ ਕੇ।
ਪੂਰੀ।
10,000 ਰੁਪਇਆ ਬੰਦਾ ਰੱਖ ਸਕਦਾ ਵਿੱਚ, ਸੌਦਾ ਹੋਣ ਤੋਂ ਪ੍ਰੋਪਰ 10,000 ਰੁਪਇਆ ਬੰਦਾ ਵਿੱਚ ਰੱਖ ਲੇ।
ਠੀਕ ਆ, ਬਿਲਕੁਲ, ਹਾਂ, ਜੇ ਨਹੀਂ ਤਸੱਲੀ ਆਉਂਦੀ।
ਜਦੋਂ 18 ਕਿਲੋ ਦੁੱਧ ਦੇ ਤਾਂ ਮੇਰਾ 10,000 ਦੇ ਦੇ, ਨਹੀਂ 10,000 ਛੋਟ ਹੀ ਆ।
ਸਮਝ ਗਿਆ ਗਿਆ।
ਹਾਂਜੀ
ਲੈ ਵੀ ਬਾਈ ਦਾ ਕਹਿਣਾ ਵੀ ਦੂਜੇ ਸੂਏ 18 ਕਿਲੋ ਦੁੱਧ ਕੱਢਿਆ ਸੀ। ਜੇ ਕਿਸੇ ਭਰਾ ਨੂੰ ਯਕੀਨ ਨਹੀਂ ਆਉਂਦਾ ਤਾਂ ਜਿਹੜਾ ਮੰਨ ਲਓ ਸਾਰਾ ਮੰਨ ਲਓ ਰਕਮ ਹੋ ਗਈ, ਉਹਦੇ ਵਿੱਚੋਂ 10,000 ਰੁਪਈਆ ਰੱਖ ਸਕਦਾ।
ਹਾਂਜੀ ਹਾਂ ਹਾਂਜੀ।
ਜੇ 18 ਲੀਟਰ ਪੂਰਾ ਕਰ ਗਈ ਤਾਂ ਬਾਈ ਨੂੰ ਪੈਸੇ ਦੇ ਦਿਓ, ਨਹੀਂ ਰੱਖ ਲਿਓ, ਕੋਈ ਚੱਕਰ ਨਹੀਂ।
ਨਹੀਂ ਰਹੇ।
ਠੀਕ ਹੈ, ਚੰਗੀ ਦੁੱਧ ਵਾਲੀ ਮੱਝ ਹੈਗੀ, ਮੰਨ ਲਓ ਵਧੀਆ ਚੰਗੇ ਖਾਨਦਾਨ ਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ।
ਅਸਲੇ ਹਾਂਜੀ, ਮੋਬਾਈਲ ਨੰਬਰ ਤੁਹਾਨੂੰ ਬੋਲਤਾ।
ਠੀਕ ਤੇ ਮਿੱਤਰੋ ਨਾ ਬਾਈ ਕੋਲੇ ਝੋਟੀ ਆ, ਮਹੀਨੇ ਕਿ ਸੂਈ ਬਾਈ?
ਹਾਂ ਬਾਈ।
ਮਹੀਨਾ, ਇੱਕ ਮਹੀਨਾ 5 ਕੁ ਦਿਨਾਂ ਦੀ ਸੂਈ ਹੋਈ ਆ, ਗੱਭਣ ਹੋ ਗਈ।
ਹਾਂ, 1 ਮਹੀਨਾ 5 ਦਿਨਾਂ ਦੀ ਗੱਭਣ ਹੋ ਗਈ। ਨਾ, ਗੱਭਣ ਹੋ ਗਈ ਬਾਈ।
ਸੂਈ ਕਿੰਨੇ ਕੁ ਟਾਈਮ ਦੀ ਆ?
ਹਾਂ, ਪੰਜ ਸੂਈ ਤਾਂ ਬਾਈ ਆ ਬੱਚਾ ਦੇਖ।
ਠੀਕ ਆ, ਸਾਹਮਣੇ ਬੱਚਾ ਖੜਾ ਤੇ 1 ਮਹੀਨਾ 5 ਕੁ ਦਿਨਾਂ ਦਾ ਬਾਈ ਕਹਿੰਦਾ ਟੀਕਾ ਭਰਾਇਆ ਹੋਇਆ, ਟੀਕਾ ਭਰਾਇਆ ਹੋਇਆ।
ਹਾਂ ਬਾਈ ਹਾਂ।
ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਬੰਨਦੇ ਬਾਈ। ਤੇ ਸਾਹਮਣੇ ਬੱਚਾ ਵੀ ਇੱਕ ਵਾਰੀ ਚੈੱਕ ਕਰ ਲਓ। ਤੇ ਬਾਕੀ 1 ਮਹੀਨਾ 5 ਕੁ ਦਿਨ ਹੋ ਗਏ, ਤੇ ਉਹ ਬਾਈ ਨੂੰ ਆਪਾਂ ਪੁੱਛਾਂਗੇ ਵੀ ਚੈੱਕ ਕਰਾਈ ਜਾਊ ਜਾਂ ਕਿ ਵੈਸੀ ਮੰਨ ਲਾ ਹਨਾ, ਕਿੰਨਾ ਕੁ ਦੁੱਧ ਵਾਦਾ। ਥਣ ਲੇਵਾ ਸਾਫ ਆ ਤੇ ਚੰਗੀ ਆ ਹਨਾ ਊਂ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਕੀ ਬਾਈ ਨਾਮ ਦੱਸ ਕਰਾ।
ਤਾਰੀ ਸਿੰਘ ਆ ਬਾਈ।
ਤਾਰੀ, ਪਿੰਡ ਕਿਹੜਾ ਬਾਈ?
ਕਿਸ਼ਨਗੜ੍ਹ ਬਾਈ ਜੀ।
ਕਿਸ਼ਨਗੜ੍ਹ ਫਰਮਾਈ ਬਰੇਟਾਂ ਵਾਲੇ ਜਿਹੜਾ ਬਰੇਟਾਂ ਕੋਲੇ ਕਿਸ਼ਨਗੜ੍ਹ, ਜ਼ਿਲ੍ਹਾ ਮਾਨਸਾ ਪੈ ਜਾਂਦਾ ਹਨਾ।
ਨਾ, ਆ ਬਰੇਟਾ ਵਾਲੇ ਬਾਈ। ਹਾਂ ਬਾਈ। ਹਾਂ ਬਾਈ ਹਾਂ, ਕਿਸ਼ਨਗੜ੍ਹ ਬਾਈ, ਜ਼ਿਲ੍ਹਾ ਮਾਨਸਾ ਬਾਈ।
ਠੀਕ ਹੈ ਤਾਰੀ, ਇਹ ਨੰਬਰ ਬੋਲ ਇੱਕ ਵਾਰੀ ਬਾਈ।
ਨੰਬਰ 95010 ਬਾਈ 63693।
ਹੁਣ ਗੱਭਣ ਤੂੰ ਕਹਿੰਦਾ ਸੀ 1 ਮਹੀਨਾ 5 ਦਿਨ, ਚੈੱਕ ਤਾਂ ਹੁੰਦੀ ਨੀ ਹਨਾ।
5 ਦਿਨ ਚੈੱਕ ਤਾਂ ਨਹੀਂ ਬਾਈ ਹੁੰਦੀ, ਜੇ ਹੁੰਦੀ ਆ ਕੋਈ ਕਰਵਾ ਵੀ ਲਵੇ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ।
ਆਪਾਂ ਦਾ ਮੰਨ ਲਾ ਕਿੰਨਾ ਦਾ ਫਿਰ ਖਾਲੀ ਕਹਿ ਕੇ ਦੇਣੀ ਪਊ, ਕਿਉਂ ਚੈੱਕ ਹੁੰਦੀ ਨਹੀਂ।
ਹਾਂ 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 ਬਾਈ।
ਦੁੱਧ ਕਿੰਨਾ
ਦੁੱਧ ਸਹੀ 8 ਲੀਟਰ ਹੈ ਬਾਈ ਪੂਰਾ।
ਪੂਰਾ? ਤੇ ਦੁੱਧ ਦਾ ਮਿੱਤਰੋ ਪੂਰਾ ਸਹੀ 8 ਲੀਟਰ। ਬਾਈ ਕਹਿੰਦਾ ਟੀਕਾ ਭਰਾ ਹੋਇਆ 1 ਮਹੀਨਾ 5 ਦਿਨ ਹੋ ਗਏ, ਉਹ ਕਿਸਮਤ ਆ। ਇੱਥੇ ਤਾਂ ਹੁਣ ਕਿਰਾ ਖਾਲੀ ਕਹਿ ਕੇ ਦੇਣੀ ਪਊ, ਕਿਉਂ ਚੈੱਕ ਹੁੰਦੀ ਨਹੀਂ। ਠੀਕ ਆ, ਦੁੱਧ 8 ਕਿਲੋ ਆ। ਤੇ ਤਾਰੀ ਰੇਟ ਕੀ ਕਰਤਾ ਬਾਈ ਇਹਦਾ?
ਰੇਟ ਬਾਈ 80,000 ਰੁਪਏ ਪੂਰਾ ਬਾਈ।
ਪੂਰਾ ਮਾਨਤਾਨ ਰੇਟ ਬਾਈ 80,000 ਕਰਦਾ, ਮੰਡੀ ਦੇ ਹਿਸਾਬ ਮਾਨਤਾਨ ਬਾਈ ਕਹਿੰਦਾ ਕਰਕੇ ਤੋਰਾਂਗੇ ਜਦੋਂ ਵੀ ਸੌਦਾ ਹੁੰਦਾ ਹਨਾ।
ਮਾਨਤਾਨ ਕਰ ਦਾਂਗੇ ਬਾਈ। ਹਾਂ ਬਾਈ ਹਾਂ।
ਤੇ ਤੂੰ ਠੰਡੀ ਆ ਵਧੀਆ, ਤਾਰ ਤੂਰ ਬੋਲੀ ਆ, ਤਾਰ ਮਾਰ ਕੱਟਾ ਕੱਟੀ ਮਾਂਗਰ ਕੱਟੀ ਆ, ਚਾਟ ਤੇ ਮਿਲਦੀ ਆ।
ਜਮਾ ਠੰਡੀ ਬਾਈ। ਹਾਂ, ਧਾਰ ਪੋਲੀ ਹੈ ਬਾਈ, ਚਾਟ ਤੇ ਮਿਲਦੀ ਹੈ ਬਾਈ। ਹਾਂ, ਕੱਟੀ ਹੈ ਬਾਈ।
ਬਾਕੀ ਕੱਟੀ ਛੱਡਣੀ ਛੱਡ ਲੈ, ਨਹੀਂ ਕੋਈ ਚੱਕਰ ਨਹੀਂ।
ਹਾਂ ਹਾਂ, ਨਹੀਂ ਕੋਈ ਚੱਕਰ ਵਾਲੀ ਗੱਲ।
ਠੀਕ ਆ, ਤੇ ਉਹ ਵੀ ਤੋਰ ਕਰਾ। ਇੱਕ ਉਧਰ ਆ ਬਾਈ ਕੋਲੇ, ਉਹਦਾ ਬੱਚਾ ਮਰ ਗਿਆ ਹਨਾ ਬਾਈ?
ਹਾਂ ਬਾਈ, ਇਹਦਾ ਬੱਚਾ ਮਰਿਆ।
ਇਹਦਾ ਬੱਚਾ ਮਰਿਆ ਹੋਇਆ। ਇਹ ਮਹੀਨੇ ਦੀ ਸੂਈ ਕਹਿੰਦਾ ਸੀ?
ਕਿਹੜੀ ਬਾਈ? ਇਹਨੂੰ ਹੋ ਗਏ ਬਾਈ 2.5 ਮਹੀਨੇ ਸੂਈ ਨੂੰ।
2.5 ਮਹੀਨੇ।
ਹਾਂ,
ਇਹ 2.5 ਮਹੀਨੇ ਸੂਈ ਆ। ਪਹਿਲਾਂ ਤੁਸੀਂ ਤੁਰਦੀ ਚੈੱਕ ਕਰੋ, ਫਿਰ ਆਪਾਂ ਬਾਈ ਤੋਂ ਇਹਦੀ ਰਿਪੋਰਟ ਸਾਰੀ ਲੈ ਕੇ ਦੇਵਾਂਗੇ।
ਸਾਡੇ ਘਰੇ ਭੇਜ ਦੇ ਪਿੰਦਰ ਨੂੰ।
ਥਣ ਲੇਵਾ ਸਾਫ ਆ ਬਿਲਕੁਲ, ਟਾਈਟ ਜੇ ਲੇਵੇ ਦੀ ਹਨਾ। ਤੇ ਬੰਨ ਦੇ ਬਾਈ ਮੋੜ ਦਾ ਥੋੜਾ ਜਿਹਾ, ਪੂਛ ਜਿਵੇਂ ਕਹਦੀ ਟੁੱਟੀ ਹੋਈ ਆ। ਬਾਕੀ ਬਾਈ ਤੋਂ ਉਹਦਾ ਵੀ ਰੇਟ ਰੂਟ ਪੁੱਛ ਕੇ ਦਿੰਨੇ ਆ। ਤੇ
ਗੱਬਣ ਬਾਈ ਮਹੀਨੇ ਕੁ ਦੀ ਹੈ ਉਹ, 1 ਮਹੀਨਾ 5 ਦਿਨਾਂ ਦੀ ਹੋ ਗਈ ਬਾਈ। ਬਾਤ ਤਾਂ ਬਾਈ ਦੇਖੋ, ਜੇ ਕਰਵਾ ਲਓ ਤਾਂ ਕਰਵਾ ਲਓ, ਆਪਾਂ ਨੂੰ ਕੋਈ।
रे भाई, या कौन देंदी दूध? या तो आज भी लात मारा है। ले ये रे छोरा सुआ।
अरे डट जा, डट जा, क्यों तू आप भी मरे, डांगरा ने मारे, जहर लान लाग रहा तू।
ताऊ, दूध कौन देंदी?
दूध कितने देगी, तू जहर लाग रहा यू। इसा डांगरा गेल धक्का नहीं करया कर दे, और देन की चीज दिया रे डांगरा ने।
फिर तू बता रहा ताऊ, के देऊं मस्ती?
तो यू दिया रो भाई राइट मिल्क बूस्टर, धार काटण ते आधा घंटा पहला एक कप तड़की सांझ। और फिर देख भाई साहब दूध रहे, ओए होए बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
ਹਾਂ ਬਾਈ, ਰੇਟ 80,000 ਰੁਪਏ ਵੀਰੇ।
ਬਾਕੀ ਮਿੱਤਰੋ ਰੇਟ ਆ ਬਾਈ 80,000 ਰੁਪਏ ਕਰਦਾ ਤੇ
ਐਂ ਤਾਂ ਬਾਈ ਮੈਨੂੰ ਕਰਨ ਨਹੀਂ ਆਉਂਦਾ ਯਾਰ, ਮੈਂ ਤਾਂ ਸਿੱਧੇ ਲੋਟੀ ਦੱਸ ਦੇ ਬੰਦਾ। ਤੈਂ ਦੱਸਣੇ ਬਾਈ, ਤੈਂ ਦੱਸਣੇ।
ਬਾਕੀ ਸੌਦਾ ਚੱਲੀ ਜਾਂਦਾ ਤੇ ਗਾਹਕ ਲੱਗਿਆ ਖੜਾ।
ਤੈਂ ਦੱਸਣੇ, ਮੈਂ ਤਾਂ ਜਾਇਜ਼ ਤੇ ਇੱਕੇ ਦੱਸਾਂ, 75,000 ਤੋਂ ਘੱਟ ਨਹੀਂ ਹੁੰਦੀ ਬਾਈ।
60,000?
ਨਾ।
ਹੈਂ? ਦੇਖ ਲੈ, ਜਾਇਜ਼ ਜੀ ਗੱਲ ਕਰਦੇ ਵੇਚਣ ਵਾਲੀ।
ਠੀਕ ਹੈ ਵੀਰੇ।
ਠੀਕ ਆ ਤਾਰੀ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ।
ਹਾਂਜੀ।
ਤੇ ਕਿੰਨਵੇਂ ਸੂਏ ਇਹ?
ਇਹ ਹੋਣੀ ਬਾਈ ਤੀਜੇ ਸੂਏ।
ਤੀਜੇ ਸੂਏ।
ਹਾਂ।
ਹੁਣ ਮੰਨ ਲਾ ਬੱਚਾ ਇਹਦਾ ਮਰ ਗਿਆ, 2-2.5 ਮਹੀਨੇ ਸੂਈ ਆ।
ਹਾਂ, 2-2.5 ਮਹੀਨੇ ਹੋ ਗਏ।
ਦੁੱਧ ਕਿੰਨਾ ਗਾ?
ਦੁੱਧ ਹੋਣਾ ਹੈ ਥੱਲੇ ਵੀ 7 ਕਿਲੋ।
7 ਕਿਲੋ ਪੂਰਾ?
ਪੂਰਾ 7।
ਦੋਨੇ ਟਾਈਮ ਮਿਲਦੀ ਹੈ?
ਦੋਨੇ ਟਾਈਮ ਜਮਾ।
ਚਾਟ ਤੇ?
ਹਾਂ, ਚਾਟ ਤੇ ਮਿਲਦੀ ਹੈ ਬਾਈ।
ਚਾਟ ਤੇ ਮਿਲਦੀ ਹੈ ਦੋਨੇ ਟਾਈਮ ਮਿੱਤਰੋ। 7 ਕਿਲੋ ਬਾਈ ਕਹਿੰਦਾ ਦੁੱਧ ਆ, ਬੱਚਾ ਮਰਿਆ ਹੋਇਆ, 2.5 ਮਹੀਨੇ ਹੋ ਗਏ ਸੂਈ ਨੂੰ।
ਹਾਂ ਜੀ।
ਠੀਕ ਆ, ਤੇ ਤਾਰੀ ਰੇਟ ਕੀ ਕਰਤਾ ਬਈ ਇਹਦਾ?
ਰੇਟ ਤਾਂ ਬਾਈ 75,000 ਰੁਪਏ।
75,000, ਮਾਣ ਤਾਨ ਹੋ ਜਾਣਾ।
ਮਾਣ ਤਾਨ ਕਰਦਾ।
ਠੀਕ ਆ, ਪੂਛ ਥੋੜੀ ਟੁੱਟੀ ਹੋਈ ਆ।
ਹਾਂ ਜੀ ਹਾਂ, ਮਾੜੀ ਹੈਗੀ।
ਪੂਛ ਟੁੱਟੀ ਹੋਈ ਆ, ਰੇਟ 75,000 ਆ, ਮਾਣ ਤਾਨ ਹੋ ਜੂਗਾ ਜਰੂਰ। ਇਹਦਾ ਰੇਟ ਆ 80,000।
ਹਾਂ ਜੀ, ਇਹਦਾ 80।
ਠੀਕ ਆ, ਦੋਨਾਂ ਵਿੱਚੋਂ ਮਾਣ ਤਾਨ ਹੋ ਜੂ। ਇਹਦੇ ਮਗਰ ਕੱਟੀ ਆ, ਉਹਦੇ ਮਗਰ ਬੱਚਾ ਹੈ ਨਹੀਂ।
ਹੈ ਨੀਗਾ।
ਬਾਕੀ ਤੁਸੀਂ ਤਾਰੀ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕਾਹਨਗੜ੍ਹ।
ਕਿਸ਼ਨਗੜ੍ਹ ਜੀ।
ਕਿਸ਼ਨਗੜ੍ਹ।
ਕਿਸ਼ਨਗੜ੍ਹ।
ਬਰੇਟਿਆਂ ਕੋਲੇ ਰਹਿੰਦਾ।
ਹਾਂ, ਬਰੇਟਾਂ ਕੋਲੇ ਜੀ।
ਠੀਕ ਹੈ, ਜ਼ਿਲ੍ਹਾ ਮਾਨਸਾ ਪੈ ਜਾਂਦਾ। ਇੱਕ ਵਾਰੀ ਤਾਰੀ ਨੰਬਰ ਹੋਰ ਬੋਲ ਦੇ।
ਨੰਬਰ 95010 ਬਾਈ 63693।
ਮਿੱਤਰੋ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਲਿਓ ਤੇ ਬਾਕੀ ਤੁਸੀਂ ਤਸੱਲੀ ਕਰਕੇ ਫੇਰ ਜਿਹੜੇ ਪਸ਼ੂ ਖਰੀਦ ਸਕਦੇ ਹੋ। ਆਪਾਂ ਤੁਹਾਨੂੰ ਦੋ ਬਾਈ ਭੂਸ਼ਣ ਕੋਲੇ ਝੋਟੀਆਂ ਵਾਲੇ ਤੋਰ ਕੇ ਦਿਖਾਉਣੇ ਆ। ਤੋਰ ਭੂਸ਼ਣ, ਇੱਕ ਨੰਬਰ ਵਾਲੀ ਕਰਾਂ, ਨੀਲੀ ਰਾਵੀ ਤੋਰ ਕੇ ਦਿਖਾਉਣੇ ਆ। ਤੇ ਬਾਕੀ ਕੀ ਗੱਲਬਾਤ ਆ, ਸਾਰੀ ਭੂਸ਼ਣ ਬਾਈ ਨਾਲ ਸਾਂਝੀ ਕਰਾਂਗੇ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਬਿਲਕੁਲ ਸਾਫ ਆ ਤੇ ਸੂਈ ਹੈਗੀ ਮੇਰੇ ਖਿਆਲ ਨਾਲ ਡੇਢ ਕੁ ਮਹੀਨੇ ਦੀ। ਬਾਕੀ ਆਪਾਂ ਬਾਈ ਤੋਂ ਪੁੱਛ ਕੇ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ। ਇੱਕ ਵਾਰੀ ਬੰਨ ਦੇਣ ਦਿਓ। ਨੀਲੀ ਰਾਵੀ ਆ।
ਬਾਕੀ ਆਪਾਂ ਭੂਸ਼ਣ ਨਾਲ ਕਰਦੇ ਹਾਂ ਗੱਲਬਾਤ ਬਾਈ ਨਾਲ। ਤੇ ਦੂਜੇ ਨੰਬਰ ਵਾਲੀ ਵੀ ਇੱਕ ਵਾਰੀ ਚੈੱਕ ਕਰ ਲਓ ਤੁਰਦੀ। ਤੇ ਇਹ ਵੀ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ, ਸਾਫ਼ ਆ ਬਿਲਕੁਲ, ਹਨਾ?
ਹਾਂ।
ਤੁਰਦੀ ਤੁਸੀਂ ਚੈੱਕ ਕਰ ਲਓ, ਕੀ ਰੇਟ ਕਰਦਾ ਸਾਰਾ ਬਾਕੀ ਬਾਈ ਨਾਲ ਕਰਾਂਗੇ। ਸਾਫ਼ ਥਣ ਲੇਵਾ, ਝੋਟੀ ਆ, ਸਕੀਨ ਆ ਗਈ। ਤੇ ਬਾਕੀ ਇਹ ਵੀ ਸੂਈ ਹੈਗੀ ਆ ਮਹੀਨਾ ਡੇਢ ਮਹੀਨੇ ਦੇ, ਹਨਾ? ਬਾਕੀ ਆਪਾਂ ਬਾਈ ਤੋਂ ਇਹਦੇ ਬਾਰੇ ਵੀ ਆਪਾਂ ਪੁੱਛਾਂਗੇ। ਬੰਨ ਦੇ ਭੂਸ਼ਣ। ਜਿਵੇਂ ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ, ਮਹੀਨਾ ਡੇਢ ਮਹੀਨੇ ਸੂਈ ਮੱਝ ਆ, ਲੈ ਲੈਂਦਾ ਅਗਲਾ, ਕਹਿੰਦਾ ਵੀ ਚੱਲ ਜੂ ਯਾਰ, ਹਨਾ? ਤੇ ਉਹ ਆਪਾਂ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਦੇ ਆਂ। ਉਰੇ ਆ ਭੂਸ਼ਣ। ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪ੍ਰੋਪਰ।
ਭੂਸ਼ਣ ਸਿੰਘ ਹੈ ਜੀ।
ਠੀਕ ਆ, ਪਿੰਡ?
ਭੈਣੀ ਬਾਗਾ।
ਠੀਕ ਆ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ, ਭੂਸ਼ਣ ਨੰਬਰ ਬੋਲ ਬਾਈ ਇੱਕ ਵਾਰੀ।
98153 84630।
ਠੀਕ ਆ। ਭੂਸ਼ਣ, ਜੇ ਆਪਾਂ ਬਾਈ ਇਹਦੀ ਗੱਲ ਕਰ ਲਈ ਨੀਲੀ ਰਾਵੀ ਝੋਟੀ ਦੀ, ਤਾਂ ਕਿੰਨਵੇਂ ਸੂਏ ਆ?
ਹਾਂਜੀ। ਤੇ ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ।
ਠੀਕ ਹੈ, ਮੰਨ ਲਾ ਕਿੰਨੇ ਕੁ ਟਾਈਮ ਸੂਈ ਹੈਗੀ? ਡੇਢ ਮਹੀਨੇ ਦੀ?
2 ਮਹੀਨੇ ਸੂਈ।
2 ਮਹੀਨੇ ਦੀ। ਠੀਕ ਹੈ, ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਹੈਗਾ 8 ਕਿਲੋ।
8 ਕਿਲੋ ਪੂਰਾ?
ਹਾਂਜੀ, ਪੂਰਾ।
8 ਕਿਲੋ ਦੁੱਧ ਆ ਮਿੱਤਰੋ, 2 ਮਹੀਨੇ ਸੂਈ ਹੈ। ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਹਨਾ।
ਹਾਂ।
ਭੂਸ਼ਣ, ਜਾਇਜ਼ ਜਿਹਾ ਰੇਟ ਕੀ ਕਰਦਾ, ਜਮੀ ਜਾਇਜ਼ ਆ?
ਇਹਦਾ 75,000 ਰੁਪਏ ਦੇਣ ਲੈਣ।
ਮਾਨਤਾਨ ਹੋ ਜੂ ਮਾੜਾ ਮੋਟਾ?
ਮਾਨਤਾਨ ਹੋ ਜੂ ਵਿੱਚ।
ਠੀਕ ਆ, ਮਾਨਤਾਨ ਹੋ ਜੂ। ਬਾਈ ਕਹਿੰਦਾ ਰੇਟ ਆ 75,000, ਜਾਇਜ਼ ਰੇਟ ਆ, ਕਿਉਂ ਮਹਿੰਗਾਈ ਬਹੁਤ ਆ ਗਈ, ਜਿਵੇਂ ਹੁਣ ਸੂਆ ਮੰਨ ਲਾ ਘੱਟ ਆਏ ਹਨਾ। ਤੇ ਤੋਰੀ ਬਾਈ।
ਤੋਰ ਦਿੰਦੇ ਅਸੀਂ ਤੋਰ ਫੜ ਕੇ।
ਤੇ ਬਾਕੀ 75,000 ਰੇਟ ਆ, ਮਾਨਤਾਨ ਜ਼ਰੂਰ ਹੋ ਜੂ। ਬਾਈ ਭੂਸ਼ਣ ਨਾਲ ਸੰਪਰਕ ਕਰ ਲਿਓ। ਤੇ ਭੂਸ਼ਣ, ਜਿਹੜੀ 2 ਨੰਬਰ ਤੇ ਬਾਈ ਆਪਾਂ ਝੋਟੀ ਤੋਰ ਕੇ ਦਿਖਾਈ ਸੀ?
ਉਹਦਾ 85,000 ਆ ਜੀ।
85,000। ਹੁਣ ਕਿੰਨੇ ਟਾਈਮ ਦੀ ਸੂਈ ਹੋਈ ਆ ਉਹ?
ਸੂਈ ਆ 2.5 ਮਹੀਨੇ ਦੀ।
2.5 ਮਹੀਨਿਆਂ ਦੀ।
ਹਾਂ।
ਦੁੱਧ ਹੁਣ ਇਸ ਟਾਈਮ?
8 ਕਿਲੋ ਦੁੱਧ ਆ।
ਪੂਰਾ?
ਪੂਰਾ ਮਿਣ ਕੇ ਦੇਵਾਂਗੇ।
8 ਕਿਲੋ ਦੁੱਧ ਆ, ਇਹ 2.5 ਮਹੀਨੇ ਸੂਈ ਹੋਈ ਆ। ਤੇ ਪਹਿਲੇ ਸੂਏ ਕਿ ਦੂਜੇ?
ਪਹਿਲਾ ਸੂਆ।
ਪਹਿਲਾ ਸੂਆ ਝੋਟੀ ਹੈਗੀ। ਤੇ ਬਾਕੀ ਦੁੱਧ ਮਿਲ ਲਿਆ ਅਗਲਾ ਹਨਾ?
ਹਾਂ, ਦੁੱਧ ਮਿਲ ਲਿਆ।
ਦੁੱਧ ਮਿਣ ਕੇ ਤਸੱਲੀ ਤੁਸੀਂ ਕਰਨੀ ਆ। ਤੇ ਭੂਸ਼ਣ, ਉਹਦਾ ਰੇਟ ਕਿੰਨਾ ਕਹਿੰਦਾ ਸੀ? 85 ਆ?
75,000 ਦੀ ਦੇ ਦਾਂਗੇ।
75,000 ਦੇ ਦਾਂਗੇ ਰੇਟ।
ਹਾਂ।
ਆਪਾਂ 85 ਕਰੀ ਚਾਹੇ 80 ਕਰੀਏ।
ਹਾਂ ਹਾਂਜੀ।
75,000 ਦੀ ਦੇ ਦਿਆਂਗੇ। ਜੇਕਰ ਕਈ ਵਾਰ ਕਿਸੇ ਨੇ ਜੋੜਾ ਲੈਣਾ ਤਾਂ ਉਹ ਜਿਹਾ ਰੇਟ ਹੋ ਜੂ ਹਨਾ?
ਹਾਂਜੀ। ਉਹ ਜਿਹਾ ਹੋ ਜਾਊਗਾ।
ਤੇ ਮੰਨ ਲਾ ਵੀ ਦੋਨਾਂ ਦਾ 75 75,000 ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਬਾਕੀ ਭੂਸ਼ਣ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਵੀਡੀਓ ਬਣਾ ਦੀ ਤੋਰ ਲੈ ਮਿੱਤਰੋ ਨਾ, ਇੱਕ ਆਪਾਂ ਤਾਜੀ ਸੂਈ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਤਾਜੀ ਸੂਈ ਆ, ਬਿਲਕੁਲ ਫਰੈਸ਼ ਹੈ ਨਾ, ਨਾੜੂਆ ਨਾਲ ਆ। ਤੇ ਵਧੀਆ ਵੱਡੀ ਮੱਝ ਆ ਥੋੜੀ, ਕਈ ਵਾਰ ਨਾ ਵੱਡੀ ਮੱਝ ਜਿਵੇਂ ਆਪਾਂ ਕਹਦੇ ਦੁੱਧ ਵਧੀਆ ਪਾਉਂਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਥੋੜਾ ਬੱਚੇ ਦਾ ਹੇਰਪਾ ਵੱਧ ਕਰਦੀ ਆ। ਤੇ ਤਾਜੀ ਸੂਈ ਆ ਬਿਲਕੁਲ ਜਮਾ। ਬਾਕੀ ਬਾਈ ਨੂੰ ਪੁੱਛਦਾ ਰੇਟ ਰੂਟ ਕੀ ਕਰਦਾ। ਤੇ ਬਾਈ ਰੇਟ ਕੀ ਆ?
1.10 ਜੀ।
1,10,000 ਆ ਲੈਣਾ ਮਾੜਾ।
ਹਾਂਜੀ।
ਠੀਕ ਹੈ, ਨਾਮ ਕੀ ਆ ਬਾਈ?
ਅਸ਼ੌਂਕੀ।
ਸੌਂਕੀ?
ਹਾਂਜੀ।
ਕਿਹੜਾ ਪਿੰਡ?
ਆਪਣਾ ਮੰਡਵੀ ਹੈ ਜੀ।
ਮਾਨ?
ਮੰਡਵੀ, ਪਾਤੜਾਂ ਕੋਲੇ।
ਮੰਡਵੀ ਪਾਤੜਾਂ ਕੋਲੇ। ਜ਼ਿਲ੍ਹਾ ਕਿਹੜਾ ਪੈਂਦਾ?
ਹਾਂਜੀ, ਸੰਗਰੂਰ ਜੀ।
ਸੰਗਰੂਰ? ਸੰਗਰੂਰ ਜ਼ਿਲ੍ਹੇ ਚੋਂ ਆਇਆ ਬਾਈ ਸੌਂਕੀ। ਸੌਂਕੀ, ਇੱਕ ਵਾਰੀ ਨੰਬਰ ਬੋਲ ਬਾਈ।
78370 23305।
ਠੀਕ ਆ। ਤੇ ਸੌਂਕੀ, ਜੇ ਮੱਝ ਦੀ ਗੱਲ ਕਰ ਲਈ ਤਾਂ ਕਿਵੇਂ ਸੂਏ ਬਾਈ?
ਇਹ ਮੱਝ ਚੌਥੀ ਹੈ ਜੀ।
ਚੌਥੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਕੱਲ੍ਹ ਹੀ ਸੂਈ ਹੈ ਸਵੇਰੇ।
ਕੱਲ ਸੂਈ ਆ।
ਹਾਂਜੀ।
ਦੁੱਧ ਕਿੰਨਾ ਕੁ ਦੇਊਗੀ?
ਦੁੱਧ ਕੱਢ ਦੂ 10 12।
10-12 ਕੱਢੂਗੀ। ਰੇਟ ਕੀ ਕਰੇ ਸੌਂਕੀ?
1.10 ਜੀ।
1,10,000। ਮਾਣ ਤਾਣ ਹੋ ਜਾਊਗਾ?
ਕਰ ਦਾਂਗੇ ਮੌਕੇ ਤੇ।
ਮੌਕੇ ਤੇ। ਰੇਟ ਮੰਡੀ ਦੇ ਹਿਸਾਬ ਬਾਈ ਕਹਿੰਦਾ 1,10,000 ਆ, ਮਾਣ ਤਾਣ ਜ਼ਰੂਰ ਕਰ ਦਾਂਗੇ। ਵੱਡੀ ਮੱਝ ਆ, ਤਾਜੀ ਸੂਈ ਆ ਕੱਲ, ਨਾੜੂਆ ਸਮੇਤ ਬੱਚਾ, ਤਾਜੀ ਸੂਈ ਹੋਈ ਆ। ਬਾਕੀ ਤੁਸੀਂ ਜਾਂਚ ਪਰਖ ਕੇ ਖਰੀਦ ਲਓ। ਬਾਈ ਆਇਆ ਪਾਤੜਾਂ ਕੋਲੋਂ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
78370 23305।
ਇਹ ਬਾਈ ਦਾ ਨੰਬਰ ਆ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ। ਕਿੰਨੇ ਕੁ ਟਾਈਮ ਦੀ ਆ?
ਇਹ ਬਈ 1.75 ਸਾਲਾਂ ਦੀ ਆ।
ਕਿਹੜੇ ਪਿੰਡ ਆ?
ਭੈਣੀ ਬਾਗਾ। 33,000 ਆ ਬਾਈ।
ਤੋਰੀ ਮਾੜਾ ਇਧਰ ਨੂੰ। ਲੈ ਮਿੱਤਰੋ ਨਾ, ਇੱਕ ਬਾਈ ਕੋਲੇ ਕੱਟੀ ਆ, ਤੁਰਦੀ ਚੈੱਕ ਕਰ ਲਓ ਤੁਸੀਂ। ਤੇ ਸਿੰਗ ਕੁੰਡਾ ਕਰਦੀ ਜਾਂਦੀ ਹੈ, ਸਕੀਨ ਕੱਟੀ ਆ। ਤੇ ਕੱਟੀਆਂ ਯਾਰ ਲੋਕ ਬਹੁਤ ਵੇਚਣ ਲੱਗ ਗਏ ਹਨਾ, ਜਿਵੇਂ ਹਰੇਕ ਮੰਡੀਆਂ ਤੇ ਆਪਾਂ ਦੇਖਦੇ ਆ। ਤੇ ਸਕੀਨ ਆ ਕੱਟੀ, ਸਿੰਗ ਮੋੜਦੀ ਹੁੰਦੀ ਆ, ਕੁੰਡਾ ਕਰਦੀ ਹੁੰਦੀ ਆ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ। ਬਾਈ, ਕਿਹੜਾ ਪਿੰਡ ਆ?
ਭੈਣੀ ਬਾਗਾ ਬਾਈ।
ਠੀਕ ਆ, ਜ਼ਿਲ੍ਹਾ?
ਮਾਨਸਾ।
ਠੀਕ ਆ, ਨਾ ਮਤਲਬ ਨਾਮ ਦੱਸੀ ਬਾਈ।
ਨਾਮ ਕਾਲਾ ਬਾਈ।
ਠੀਕ ਆ, ਮੋਬਾਈਲ ਨੰਬਰ?
94632 57616।
ਕਾਲੇ, ਮੰਨ ਲਾ ਕਿੰਨੇ ਕ ਟਾਈਮ ਦੀ ਬਾਈ ਇਹ?
ਇਹ 1.75 ਸਾਲਾਂ ਦੀ ਹੈ।
1.75 ਸਾਲਾਂ ਦੀ। ਤੇ ਮੰਨ ਲਾ ਇਹਦੀ ਮਾਂ ਦਾ ਦੁੱਧ ਚੰਗਾ ਸੀਗਾ?
ਬਾਈ 14-15 ਲੀਟਰ।
ਕਰਦੀ ਆਪਣੀ ਕਿ ਵਪਾਰ ਕਰਦੇ?
ਨਾ ਨਾ, ਕਰਦੀ ਹੈ ਬਾਈ।
ਠੀਕ ਆ, ਰੇਟ ਕੀ ਕਰਤਾ ਕਾਲੇ?
ਰੇਟ ਬਾਈ 33,000 ਕਰਦੇ, 30 ਦੀ ਦੇਣੀ ਹੈ।
ਠੀਕ ਆ, ਰੇਟ ਬਾਈ ਕਾਲਾ ਕਰਦਾ 33,000 ਰੁਪਿਆ। ਬਾਈ ਕਹਿੰਦਾ 30,000 ਦੀ ਕੱਟੀ ਦੇਣੀ ਆ। ਕੱਟੀ ਆ ਸਕੀਨ ਤੇ ਥੋੜਾ ਟਾਈਮ ਸਾਂਭ ਕੇ ਕਾਲੇ ਵਧੀਆ ਸਾਂਭਣ ਵਾਲੀ ਹੈ ਹਨਾ।
ਹਾਂ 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 ਜੀ।
ਤੇ ਬਾਕੀ ਇੱਕ ਵਾਰ ਤੁਸੀਂ ਚੈੱਕ ਕਰ ਲਓ, ਥਣ ਥੁਣ ਚੰਗੇ ਆ ਤੇ ਬਾਕੀ ਚੰਗੀ ਹੈ ਝੋਲੀ ਝੋਲੀ ਵੀ ਹਨਾ। ਝੋਟੀ ਦੀ ਜੇ ਆਪਾਂ ਗੱਲ ਕਰ ਲਈਏ, ਪਿੱਛੋਂ ਥਣ ਵੀ ਮੰਨ ਲਾ ਚੰਗੇ ਦਿੰਦੇ ਆ, ਪਿੱਠ ਪੁੜੇ ਦੀ ਬਣਤਰ ਵੀ ਚੰਗੀ ਆ। ਤੇ 32 33,000 ਰੁਪਏ ਬਾਈ ਰੇਟ ਕਰਦਾ, 30,000 ਦੇ ਬਾਈ ਕਹਿੰਦਾ ਦੇ ਦਾਂਗੇ। ਕੱਟੀ ਵਧੀਆ, ਕਿਸੇ ਨੇ ਪਾਲਣ ਵਾਲੇ ਭਰਾ ਨੇ ਲੈਣੀ ਆ ਹਨਾ, ਤਾਂ ਬਾਕੀ ਕਾਲੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਕਿਉਂ ਨਹੀਂ, ਇਹੋ ਜਿਹੀਆਂ ਕੱਟੀਆਂ ਤੇ ਯੂਪੀ ਵਾਲੇ ਤਾਂ ਲੈ ਹੀ ਜਾਂਦੇ ਆ, ਤਾਂ ਉਹਨਾਂ ਦੀ ਬਜਾਏ ਕਈ ਵਾਰ ਸ਼ੌਂਕੀਆ ਕਿਸੇ ਨੇ ਪਾਲਣੀਆਂ ਹੁੰਦੀਆਂ ਤਾਂ ਮਾਨਸਾ ਮੰਡੀ ਤੋਂ ਮਿੱਤਰੋ ਕੱਟੀਆਂ ਵਧੀਆ ਮਿਲ ਜਾਂਦੀਆਂ ਨੇ ਹਨਾ। ਤੇ ਬਾਕੀ ਕੱਟੀਆਂ ਬਹੁਤ ਆਲੇ ਦੁਆਲੇ ਆਈਆਂ ਹੋਈਆਂ ਨੇ।